ਸਾਈਡ ਤੇ ਲਾ ਲਿਓ ਫਿਰ।
ਹੈਲੋ, ਲਓ ਜੀ, ਦੋ ਦੰਦ ਮੋਹਰਾ ਕੱਟੇ ਤੁਹਾਡੇ ਪਿਆਰ ਦੀਆਂ ਘੜੀਆਂ ਹੋ ਗਈਆਂ ਖਤਮ। ਨੌ ਨੰਬਰ ਤੇ ਜੀ ਇੱਕ ਸੌ ਇਕਵੰਜਾ ਨੰਬਰ,
ਇੱਕ ਸੌ ਇਕਵੰਜਾ ਨੰਬਰ ਲੈ ਕੇ ਆਓ। ਕਿਹੜਾ?
ਇੱਕ ਸੌ ਇਕਵੰਜਾ ਨੰਬਰ ਜੀ।
ਨੌਵੇਂ ਨੰਬਰ ਤੇ ਆਇਆ ਇਹ ਇੱਕ ਸੌ ਇਕਵੰਜਾ ਨੰਬਰ।
ਪਿੰਡ ਕਿਹੜਾ ਜੀ? ਇਹ ਕਿਹੜੇ ਬੋਲਦਾ?
ਆ ਤੇਰੇ ਮਾਮੇ ਮਾਮੇ ਲਾ ਕੇ ਤੇਰੇ
ਰੋਸਨ ਹੈ ਜੀ, ਰੋਸ਼ਨ ਸਟੋਰੀ। ਅੱਛਾ ਅੱਛਾ, ਠੀਕ ਹੈ।
ਕੁਛ ਨਾ ਤੂੰ ਤਾਂ ਲਾ ਲਾਉਣ ਨਹੀਂ ਦਿੰਦੇ। ਤੂੰ ਲਾਇਆ ਹੀ ਯਾਰ, ਲਾਉਣ ਕੋਣ ਨਹੀਂ।
ਆ ਬਾਈ ਜੀ, ਪੱਪੂ ਸੰਧੂ ਜੀ ਆ ਜਾਓ ਜੀ। ਵਰਿੰਦਰ ਬਾਜਵਾ ਜੀ ਆ ਜਾਓ ਜੀ।
ਚਾਰ ਦੰਦ ਨੀਲੀ ਰਾਵੀ ਵਾਲੇ ਬਾਈ ਆ ਜਿਓ, ਸ਼ੁਰੂ ਹੋ ਗਿਆ ਮੁਕਾਬਲਾ।
ਅਗਲਾ ਜੀ ਗਿਆਰਾਂ ਉਣਹੱਤਰ, ਗਿਆਰਾਂ ਉਣਹੱਤਰ।
ਜਿਹਦੇ ਫੁੱਲ ਵੱਜੀ ਜਾਂਦਾ ਬਾਈ, ਉਹ ਗੇੜਾ ਦੇਈ ਚਲੋ ਇੱਧਰ।
ਉਹਦੇ ਉਹਦੇ ਪਹਿਲਾਂ ਪਹਿਲਾਂ ਵੀ ਲੱਗਿਆ ਉਹਦੇ।
ਪਿੰਡ ਗਹਿਲ ਤੋਂ ਜੀ ਐਮ ਰੱਤੀ ਦਾ ਕੱਟਾ ਜੀ।
ਗੇੜਾ ਦੇਈ ਚਲੋ ਸਾਨੂੰ ਕੋਈ।
ਪਿੰਡ ਗਹਿਲ ਤੋਂ ਐਮ ਰੱਤੀ ਦਾ ਕੱਟਾ ਜੀ।
ਜਾ ਲੈ।
ਹਾਂ ਹਾਂਜੀ ਹਾਂਜੀ, ਅੱਠ ਨੰਬਰ ਤੇ ਲਾ ਦੇ।
ਆਪ ਰੱਖ ਦੋ, ਦੁਬਾਰਾ ਪੀ ਲਾਂਗੇ ਆਪਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇਹ ਕੱਪ ਨਹੀਂ ਛੱਡਦੇ।
ਉੱਥੇ ਹੋ ਜਾ, ਉੱਥੇ ਹੋ ਜਾ।
ਆਓ ਅੰਕਲ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਓ।
ਆ ਰੱਖ ਦੇ ਬੋਤਲ ਥੱਲੇ।
ਆਜੋ ਜੀ, ਆਜੋ।
ਦੋ ਦੰਦ ਨੀਲੀ ਰਾਵੀ, ਓ ਸੌਰੀ ਮੋਹਰਾ।
ਇੱਕ ਮਿੰਟ ਬਾਈ, ਉਰੇ ਫੜਾਈ ਫੋਨ। ਕਰ ਲੋ, ਕਰ ਲੋ।
ਕੋਈ ਨਹੀਂ, ਕੋਈ ਨਹੀਂ, ਮਿਹਨਤ ਕੀਤੀ ਹੈ ਮੁੰਡਿਆਂ ਨੇ।
ਅਗਲੀ ਅਗਲੀ ਕਾਲ ਕਰਕੇ ਦੇ ਦਿਓ, ਅਗਲੀ ਕਾਲ।
ਅਗਲੀ ਕਾਲ ਜੀ ਨੌ ਸੌ ਤਰੇਹਠ, ਤਰੇਹਠ ਹੀ ਹੈ ਨਾ ਸਰ? ਦੇਖੋ ਕਿੱਥੇ ਡਾਕਟਰ ਸਾਹਿਬ ਚਲੇ ਗਏ। ਤਰੇਹਠ ਹੀ ਹੈ, ਤਰੇਹਠ ਹੀ ਹੈ ਨਾ? ਬਸ ਠੀਕ ਹੈ ਜੀ। ਨੈਕਸਟ ਸੱਤਵੇਂ ਨੰਬਰ ਤੇ ਨੌ ਸੌ ਤਰੇਹਠ ਜੀ।
ਆ ਮੂੰਹ ਇਹਨੂੰ ਰੱਖੋ ਸਾਰੇ। ਆਓ ਵੀ ਨੌ ਸੌ ਤਰੇਹਠ ਵਾਲਾ।
ਨੌ ਸੌ ਤਰੇਹਠ ਲਿਆਓ ਜੀ, ਇੱਧਰ ਲਿਆਓ। ਕਿਹੜਾ ਬੰਦਾ ਜੀ?
ਬੋਪਾ ਰਾਏ ਨਕੋਦਰ ਜੀ।
ਬੋਪਾ ਰਾਏ ਨਕੋਦਰ। ਬੁੱਲ ਕਿਹੜੇ ਦਾ ਹੈ?
ਇਹ ਬੋਲੀ ਵੀਰ ਦਾ ਨਾਲ
ਵੀਰ ਲక్ష్ਮੀ ਡੇਅਰੀ ਫਾਰਮ ਦਾ ਵੀਰ ਦਾ ਬੱਚਾ ਜੀ।
ਵੀਹ ਕਿਲੋ ਦੁੱਧ ਹੈ ਮਾਂ ਦਾ।
ਮਾਂ ਦਾ ਦੁੱਧ ਤੀਹ ਕਿਲੋ ਹੈ ਜੀ।
ਇੱਧਰ ਇੱਧਰ ਆ ਜਾਓ ਪਰਲੇ ਪਾਸੇ।
ਆਰੋ ਭਾਈ।
ਰਿਕਾਰਡ ਹੋਏ ਵੀਰ ਜੀ ਮਾਂ?
ਹਾਂਜੀ ਹਾਂਜੀ,
ਆਈਏ ਹੋਏ ਪਿੱਛੇ ਥੋੜਾ ਪਿੱਛੇ ਹੋ ਬਾਈ। ਇੱਧਰ ਦੇਖੋ ਸਰ।
ਓਕੇ ਸਰ। ਇਹ ਵੀਰ ਬੋਲਦਾ ਜੀ, ਦੱਸ ਦਿਓ।
ਵੀਰਪੁਰ ਦਾ ਦੱਸਦਾ ਜੀ, ਲక్ష్ਮੀ ਡੇਅਰੀ ਫਾਰਮ, ਸਰਦਾਰ ਸ਼ੇਰਬਾਜ਼ ਸਿੰਘ ਜੀ ਵੈਰੋਗੇ।
ਅਗਲਾ ਬੋਲੋ।
ਅਗਲਾ ਆ ਜਾਓ ਜੀ ਚਾਰ ਸੌ ਸਤਵੰਜਾ ਨੰਬਰ, ਛੇਵਾਂ ਨੰਬਰ ਚਾਰ ਸੌ ਸਤਵੰਜਾ, ਚਾਰ ਸੌ ਸਤਵੰਜਾ ਜੀ।
ਪਰਲੀ ਸਾਈਡ ਹੋ ਜਾਓ ਤੁਸੀਂ, ਪਰਲੀ ਸਾਈਡ ਹੋ ਜਾਓ।
ਪਰਲੀ ਸਾਈਡ ਹੋ ਜਾਓ ਜੀ।
ਆ ਜਾਓ, ਆ ਜਾਓ ਬਾਜਵਾ ਸਾਹਿਬ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਕਿਹੜੇ ਬੋਲਦਾ ਜੀ? ਹਾਂਜੀ,
ਪੰਚਾਇਤੀ ਬੋਲਦਾ ਹੀ ਆ ਜੀ।
ਪੰਚਾਇਤੀ ਬੋਲਦਾ। ਮਾਂ ਦਾ ਦੁੱਧ ਕਿੰਨਾ ਜੀ? ਛੱਬੀ ਲੀਟਰ, ਵੈਰੀ ਗੁੱਡ।
ਹਾਂਜੀ ਸਰ, ਦੇਖਿਓ ਆ, ਖੜ ਜਾਂਦੇ ਨਾਲ।
ਰਿਕਾਰਡ ਹੋਈ ਵੀ ਹੈ?
ਬਾਈ ਦੇਖ।
ਰਿਕਾਰਡ ਹੋਈ ਵੀ ਹੈ ਮਾਂ?
ਠੀਕ ਹੈ ਜੀ। ਕਿਹੜੇ ਬੋਲਦਾ ਸੀ?
ਇਹ ਜੀ ਪੰਚਾਇਤੀ ਦਾ ਜੀ।
ਅਗਲਾ ਬੋਲੋ ਜੀ, ਅਗਲਾ।
ਅਗਲਾ ਆ ਜਾਓ ਜੀ ਪੰਜ ਨੰਬਰ ਤੇ ਵੀਹ ਅਠਾਸੀ।
ਅਗਲੇ ਕੱਟਿਆਂ ਨੂੰ ਵੀ, ਜਾਨਵਰਾਂ ਨੂੰ ਵੀ ਕਾਲ ਦੇ ਦਿਓ ਅਗਲੇ ਨੂੰ, ਕਿਹੜੇ ਹੈਗੇ ਜਿਹੜੇ ਆਉਣੇ ਆ।
ਐਦੂ ਅੱਗੇ ਚਾਰ ਦੰਦ ਮੋਹਰਾ ਕੱਟਣੇ, ਤਿਆਰੀ ਕਰ ਲਓ ਜੀ।
ਠੀਕ ਹੈ ਨਹੀਂ?
ਆ ਜਾ ਬਈ ਮੁੰਡਿਆ, ਬਾਈ ਸਿਰ ਬੰਨ ਦੇ। ਅੱਛਾ ਹਾਂ ਸੱਚ, ਸਾਡੇ ਸੀਨੀਅਰ ਸਿਟੀਜ਼ਨ। ਇਹ ਕਿਹੜੇ ਬੋਲਦਾ ਆਪਣਾ ਬਲਜਿੰਦਰ?
ਇਹ ਹੈਗਾ ਜੀ ਸਮਰਾਟ
ਸਮਰਾਟ ਥੇ ਮੁਕੇਰੀਆਂ ਦਾ, ਮਾਂ ਦਾ ਦੁੱਧ ਬੀਬੋ ਅਠਾਈ ਛੇ ਸੌ ਚਾਲੀ।
ਇਧਰ ਦੇਖੋ ਸਰ, ਵੀਰੇ ਕਰੀਏ ਹੱਥ ਪਿੱਛੇ ਜਰਾ। Okay sir.
Next ਆ ਜਾਓ ਜੀ ਪੰਦਰਾਂ ਸੌ ਉਨਾਨਵੇਂ, ਇੱਕ ਪੰਜ ਅੱਠ ਨੌਂ। ਕਿਹੜੇ ਬੋਲਦਾ ਵੀਰ ਜੀ? ਮੋਦੀ ਦਾ। ਮਾਂ ਦਾ ਦੁੱਧ ਕਿੰਨਾ ਹੈ? ਵੈਰੀ ਗੁੱਡ, ਚੌਵੀ ਲੀਟਰ ਦੁੱਧ ਬਹੁਤ ਹੋ ਜਾਂਦਾ ਵੀਰ।
ਇਹ ਮੋਦੀ ਦਾ ਆ ਗਿਆ।
ਤੈਨੂੰ ਬਾਈ ਮੁਬਾਰਕਾਂ, Thank you.
ਹਾਂ, ਤੁਹਾਨੂੰ ਬਈ ਤੁਹਾਨੂੰ।
ਬਸ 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 ਬਸ
ਕਿਹੜਾ ਨੰਬਰ ਹੈ?
ਬਸ ਬਸ।
ਝੋਟਾ ਪਾਲਣਾ, ਪਹਿਲਵਾਨ ਪਾਲਣਾ ਇੱਕੋ ਜਿਹਾ ਹੀ ਹੁੰਦਾ ਜੀ।
ਤੱਕ ਨੇੜੇ ਫੋਟੋ।
ਬਸ ਬਸ, ਲੱਗ।
ਕੋਈ ਨਹੀਂ, ਕੋਈ ਨਹੀਂ, ਬੱਲ ਲੱਗ ਗਿਆ।
ਹਾਂਜੀ ਸਰ, ਖੜੋ ਨਾ ਖੜੋ। ਹਾਂਜੀ ਸਰ, ਹੋਏ ਨਾਲ ਹੋ ਜਾਓ।
ਆਇਓ ਸਰ ਪੱਪੂ ਸੰਧੂ ਜੀ।
ਹਾਂਜੀ, ਦੇਖੋ ਸਰ। Okay sir. ਅਗਲਾ ਬੋਲੋ ਜੀ।
ਅਗਲਾ ਆ ਜਾਓ ਜੀ ਵੀਹ ਛਿਆਸੀ, ਨੰਬਰ ਤਿੰਨ ਤੇ ਜੀ ਵੀਹ ਛਿਆਸੀ।
ਬੱਜੋਣਾ ਜੀ।
ਬੱਜੋ ਦਾ ਅੱਜ ਕਿਹੜੇ ਬੋਲਦਾ ਜੀ?
ਸੁਲਤਾਨ ਗਏ ਜੀ।
ਸੁਲਤਾਨ ਕਾ। ਸੁਲਤਾਨ ਕਿਹੜਾ? ਬੁੱਢੇ ਕਿਹੜੇ ਵਾਲਾ? ਮਾਂ ਦਾ ਦੁੱਧ ਪੱਚੀ ਲੀਟਰ, ਰਿਕਾਰਡ ਹੋਈ ਵੀ ਹੈ, ਐਚ ਐਲ ਡੀ ਵੀ ਰਿਕਾਰਡਡ।
ਆਜੋ, ਆਜੋ ਬਾਜਵਾ ਸਾਹਿਬ, ਆਜੋ।
ਆ ਜਾਓ ਜੀ, ਆ ਜਾਓ।
ਸਰ ਦੇਖੋ। ਓਕੇ, ਬਹੁਤ ਬਹੁਤ ਵਧਾਈ।
ਇਹ ਸਾਰੇ ਇਕੱਠੇ ਹੀ ਪਹਿਲੇ ਨੰਬਰ ਆਏ ਸੀ, ਪਰ ਇੱਕ ਦੋ ਤਿੰਨ ਤਾਂ ਕਰਨੇ ਸੀ। ਅਗਲਾ ਦਸ ਨੰਬਰ ਦਸ ਨੜਿਨਵੇਂ। ਬਾਈ ਜੀ ਕਿਹੜਾ ਬੋਲਦਾ ਜੀ? ਵੈਰੀ ਗੁੱਡ। ਐਮ ਉਨੱਤੀ ਦਾ ਬਹੁਤ ਬਹੁਤ ਵਧਾਈਆਂ ਵੀਰ। ਮਾਂ ਦਾ ਦੁੱਧ ਕਿੰਨਾ ਜੀ? ਬਾਈ ਜੀ ਮਾਂ ਦਾ ਦੁੱਧ ਵੈਰੀ ਗੁੱਡ।
ਇੱਕ ਲੀਟਰ ਸੀ ਬਾਈ ਜੀ।
ਕਿਹੜੇ ਸੂਏ?
ਦੂਜੇ ਸੂਏ ਜੀ।
ਬਹੁਤ ਵਧੀਆ।
ਫੋਟੋ ਹੋ ਲੈਂਦੇ, ਆਜੋ ਆਜੋ ਆਜੋ। ਬਹੁਤ ਬਹੁਤ ਵਧਾਈਆਂ ਬਾਈ।
ਹੁਣ ਜੀ ਦੋ ਦੰਦ ਦੇ ਚੈਂਪੀਅਨ ਕੱਟਾ ਵੀਹ ਪਝੱਤਰ ਆ ਗਿਆ ਬੇਟਾ। ਹਰਿਆਣੇ ਵਾਲਾ ਮੰਨਣਾ ਪੈਣਾ, ਨੰਬਰ ਤਾਂ ਤੁਸੀਂ ਮਾਰ ਹੀ ਜਾਣਾ ਹੁੰਦਾ। ਹਜੇ ਤੁਹਾਡੀ ਬਰੀਡ ਅੱਗੇ ਹੀ ਹੈ।
ਲਿਆਓ ਦਿਆ ਜੀ ਟੈਗ ਦਿਆ ਜੇ ਦਾ।
ਉਹ ਲਿਆਓ ਜੀ ਟੈਗ ਇੱਕ ਨੰਬਰ ਦਾ ਫੁੱਲ ਲਾਲ ਫੁੱਲ ਜੀ।
ਆ ਆ ਰਿਬਨ ਫੜ ਲਓ।
ਵੀਰੇ ਰਿਜ਼ਲਟ ਲੈ ਲਈ ਚੰਗਾ।
ਦੋਵੇਂ ਬੰਦ, ਚਲੋ ਬੰਦ ਬੰਦ ਬੰਦ।
ਸਵਾ ਵਧਾਈਆਂ ਭਾਈ ਸਾਰੇ, ਸਵਾ ਵਧਾਈਆਂ ਭਰਾਵਾ, ਸਵਾ ਸਵਾ ਹੋ ਗਈ ਪੱਕੀ।
ਬਾਈ ਵਧਾਈਆਂ ਤੈਨੂੰ। ਪਾਰਟੀ ਹੋ ਗਈ ਹੈ ਨਾ? ਹੋ ਗਈ, ਹੋ ਗਈ। ਸੌਰੀ। ਇੱਕ ਬਾਈ ਜੀ ਕਿਹੜੇ ਬੋਲਦਾ ਹੈ?
ਗੋਲੂ ਟੂਕਾ।
ਗੋਲੂ ਟੂ, ਨਰਿੰਦਰ ਸੈਕਟਰੀ ਵਾਲ ਦਾ।
ਗੋਲੂ ਟੂ ਦਾ ਬੱਚਾ ਦੋ ਦੰਦ ਦੇ ਵਿੱਚ ਮੋਹਰਾ ਦੇ ਵਿੱਚ ਪਹਿਲੇ ਨੰਬਰ ਤੇ ਆਇਆ,
ਹਾਂਜੀ,
ਪਾਂਡੂ ਪਿੰਡਾ ਰਾਜੀਂਦ ਕੋਲ,
ਪਾਂਡੂ ਪਨਿਆਰਾ
ਚੈਂਪੀਅਨ ਹੈ ਡੀ ਐਲ ਐਫ ਮੇਲੇ ਤੇ,
ਵਾਂਦਰ ਪਤਾ ਹੀ ਥੋੜਾ ਕਰਤਾ ਕਾਲ।
ਉਧਰ ਬੋਲਣ ਵਾਲਾ
ਆ ਦੂਜੇ ਨੰਬਰ ਤੇ ਆਇਆ ਜੀ ਜਿਹੜਾ ਵਾਂਦਰ ਪਿੰਡ ਤੋਂ ਆਇਆ, ਡੋਡ ਵਾਂਦਰ,
ਚਿਰਕ ਮੰਡੀ ਤੇ।
ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ।
ਅਗਲੇ ਜਾਨਵਰਾਂ ਦੀ ਕਾਲ ਦਿਓ ਜੀ।
ਇਸ ਤੋਂ ਅਗਲੇ ਜਾਨਵਰ ਚ ਚਾਰ ਦੰਦ ਮੋਹਰਾ ਕੱਟੇ ਤੇ ਚਾਰ ਦੰਦ ਨੀਲੀ ਰਾਵੀ ਰੈਂਕ ਦੇ ਵਿੱਚ ਲੈ ਕੇ ਆ ਗਿਆ ਤਾਂ ਦੰਦ ਚੈੱਕ ਕਰਵਾ ਲਓ ਜੀ। ਆ ਬਾਈ ਜਿਨ੍ਹਾਂ ਨੇ
ਸੋ ਇਹ ਕੱਟਾ ਆਇਆ ਦੋਸਤੋ
ਆ ਲੈ ਲਓ ਆਪੋ ਆਪਣੇ।
ਦੂਜੇ ਨੰਬਰ ਤੇ, ਤੇ ਨਾਲ ਲੱਗਮਾ ਕੱਟਾ ਆਇਆ ਪਹਿਲੇ ਨੰਬਰ ਤੇ। ਗੋਲੂ ਟੂ ਦਾ ਕੱਟਾ ਪਹਿਲੇ ਨੰਬਰ ਤੇ ਹੈਗਾ ਡੀ ਐਲ ਐਫ ਮੇਲੇ ਦੇ ਵਿੱਚ। ਨਹੀਂ ਜਾਈ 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 ਜਾਈ।
ਬਈ ਕੱਲ ਰਹਿ ਗਿਆ ਸੀ ਇੱਕ ਕੰਮ, ਅੱਜ ਤੁਹਾਨੂੰ ਘੋੜੇ ਨੂੰ ਅੱਜ ਦੇ ਦਿਖਾਉਣੇ ਨਾਲੇ ਖੋਤਾ। ਖੋਤੇ ਵਾਲਾ ਵੀ ਉਹੀ ਹੈ ਨਾ ਬਾਈ ਸਨੀ?
ਬਾਈ ਜੀ ਆ ਕਿੱਥੇ ਆ ਗਏ ਮੋਹਰਾ ਦਾ ਚਾਰ ਦੰਦ, ਇਹ ਕੱਟਦੇ ਇੱਧਰ ਕਰ ਲਓ ਕਿ ਇੱਥੇ ਊਠ ਤੇ ਘੋੜੀ ਆ ਰਹੇ ਆ।
ਚਲ ਬਹੁਤ ਮੁਬਾਰਕਾਂ ਯਾਰ, ਆਹ ਤਾਂ ਵਧੀਆ ਹੋ ਗਿਆ। ਤੇਰਾ ਆ ਗਾਹਾਂ ਜਾਣਾ ਸੀ, ਥੋੜੇ ਜਿਹੇ ਕਮੀਆਂ ਰਹਿ ਗਈਆਂ ਇੱਕ ਦੋ।